ਅੰਮ੍ਰਿਤਸਰ ਵਿੱਚ ਜਿੱਥੇ ਚੋਰੀ ਅਤੇ ਲੁੱਟਪੜ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਉੱਥੇ ਹੀ ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਮੋਬਾਈਲ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਜਿੱਥੇ ਇੱਕ ਯੂਕ ਵੱਲੋਂ ਇੱਕ ਦੁਕਾਨ ਦੇ ਅੰਦਰ ਵੜ ਕੇ ਦੁਕਾਨ ਦੇ ਮਾਲਕ ਦਾ ਫੋਨ ਚੁੱਕ ਕੇ ਫਰਾਰ ਹੋਣ ਦੀ ਘਟਨਾ ਸਾਹਮਣੇ ਆਈ ਹੈ। ਉੱਥੇ ਹੀ ਮੋਬਾਈਲ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ। ਆ ਦੇਖੋ ਜੀ ਟੋਕਰੇ ਵਾਲੇ ਬਾਜ਼ਾਰ ਦੇ ਵਿੱਚ ਆਸ਼ੂ ਭਾਈ ਦੀ ਦੁਕਾਨ ਹੈ ਟਾਬਲ ਦੀ। ਆ ਮੁੰਡਾ ਵੇਖੋ ਸ਼ਕਲ ਵੇਖੋ ਦੀ ਮੁੰਡੇ ਦੀ। ਆ ਫੋਨ ਚੁੱਕ ਕੇ ਲੈ ਗਿਆ ਇਹ ਉਹਨਾਂ ਦਾ ਆਈਫੋਨ ਦੇਖੋ ਚੱਕਰ ਦੇਖੋ ਤੁਸੀਂ ਆ ਦੇਖੋ ਦਿਨ ਦਿਹਾੜੇ ਲੁੱਟ ਹੁੰਦੀ ਵੀ ਜੇ ਆ ਮੁੰਡਾ ਜੇ ਆਖੋ ਭਾਈ ਜੀ ਬੈਠੇ ਹੋਏ ਜੇ ਇੱਕ ਬੰਦਾ ਬਾਹਰ ਖੜਾ ਆਇਆ ਜੇ ਐਕਟਿਵਰ ਸਟਾਰਟ ਕੀਤੀ ਹੋਈ ਜਨੇ ਚਿੱਦਰਾ ਵੇਖਣ ਦੇ ਬਾਹਨੇ ਆਇਆ ਚਿੱਦਰਾ ਵੇਖਣੀ ਆ ਦਿਨ ਦਿਹਾੜੇ ਲੁੱਟ ਮਚਾਈ ਆ ਕੇ ਭਾਈ ਦੀ ਸ਼ਕਲ ਦੇਖੋ ਗੱਡੀ ਐਕਟਿਵਰ ਨੰਬਰ PB02 ਸੀਟੀ 87ਵੀਂ ਨੰਬਰ ਹੈ 87ਵੀਂ 87ਵੀਂ ਨੰਬਰ ਆਖੋ ਆਖੋ ਫੋਨ ਚੁੱਕਾ ਲੱਗਾ ਜੀ ਇਹ ਆ ਵੇਖੋ ਜੀ ਆ ਪਿੱਛੇ ਪਈ ਏ ਆ ਛੋਟਾ ਮੁੰਡਾ ਜੇ ਕੋਈ ਜ਼ਿਆਦਾ ਹੋਲੀ ਜੀ ਉਮਰ ਆਖੋ ਜੀ ਇਹ ਆ ਇਹ ਆ ਇਹ ਓ ਚਲੋ ਜੀ ਚੁੱਕ ਲਿਆ ਫੋਨ ਆ ਨਿਕਲ ਗਿਆ ਜੀ ਆ ਵੇਖੋ ਇਹ ਆ ਚਲੋ ਜੀ